ਗਿਆਰਾਂ ਵੀਹ ਚੌਵੀ ਨੂੰ ਅਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਅ, ਦਸ਼ਮੇਸ਼ ਕਲੋਨੀ ਹੁਸ਼ਿਆਰਪੁਰ ਗਏ। ਜਦੋਂ ਅਸੀਂ ਵਾਪਸ ਆ ਰਹੇ ਸੀਗੇ, ਅਸੀਂ ਦੇਖਿਆ ਸਾਡੇ ਸਾਹਮਣੇ ਅਚਾਨਕ ਇੱਕ ਮੋਟਰਸਾਈਕਲ ਸਾਨੂੰ ਓਵਰਟੇਕ ਕਰਕੇ ਗਿਆ ਤੇ ਬੇਕਾਬੂ ਹੋ ਗਿਆ, ਤੇ ਉਸ ਮੋਟਰਸਾਈਕਲ ਤੇ ਟੋਟਲ ਚਾਰ ਸਵਾਰ ਸਨ, ਇੱਕ ਡਰਾਈਵਰ, ਦੋ ਬੱਚੇ ਤੇ ਆਖਰ ਵਿੱਚ ਇੱਕ ਲੇਡੀ ਬੈਠੀ ਸੀ। ਸਾਡੇ ਕੋਲੋਂ ਕ੍ਰਾਸ ਕਰਨ ਤੋਂ ਪੱਚੀ ਤੀਹ ਫੁੱਟ ਦੂਰ ਜਾ ਕੇ ਅਚਾਨਕ ਡਰਾਈਵਰ ਨੇ ਬ੍ਰੇਕ ਲਾਈ, ਕਿਉਂਕਿ ਸਪੋਰਟ ਨਹੀਂ ਸੀਗੀ। ਇੱਕ ਮੋਟਰਸਾਈਕਲ ਤੇ ਚਾਰ ਬੰਦੇ ਸੀਗੇ, ਅਚਾਨਕ ਉਹ ਲੇਡੀ ਗਿਰ ਗਈ। ਅਸੀਂ ਗੱਡੀ ਰੋਕੀ ਸੀਗੀ, ਰੁਕੀ ਰਹੀ। ਅਸੀਂ ਲੋਕਾਂ ਨੂੰ ਹੈਲਪ ਕਰਨ ਲਈ ਕਿਹਾ, ਉਹਨਾਂ ਨੇ ਗੱਡੀ 'ਚ ਉਠਾ ਕੇ ਸਾਡੀ ਗੱਡੀ 'ਚ ਬਿਠਾਇਆ। ਮੈਂ ਤੁਰੰਤ ਬੀਇੰਗ ਏ ਡਾਕਟਰ, ਕਿਉਂਕਿ ਇਹ ਡਾਕਟਰ ਦੀ ਰਿਸਪੌਂਸਿਬਿਲਟੀ ਹੁੰਦੀ ਉਹਦੇ ਸਾਹਮਣੇ ਐਕਸੀਡੈਂਟ ਹੋਵੇ, ਜਲਦੀ ਨਾਲ ਆਪਣੀ ਗੱਡੀ 'ਚ ਬਿਠਾਇਆ, ਉਹਦੇ ਘਰ ਵਾਲੇ ਨੂੰ ਬਿਠਾਇਆ ਤੇ ਅਸੀਂ ਪੰਦਰਾਂ ਮਿੰਟ ਦੇ ਵਿੱਚ ਤੇਜ਼ ਗੱਡੀ ਚਲਾ ਕੇ ਸਿਵਲ ਹਸਪਤਾਲ ਹੁਸ਼ਿਆਰਪੁਰ ਦੇ ਐਮਰਜੈਂਸੀ ਵਾਰਡ 'ਚ ਉਹਨਾਂ ਨੂੰ ਦਾਖਲ ਕਰਾਇਆ ਤੇ ਸਟਾਫ ਨੂੰ ਮੈਂ ਆਪਣਾ ਇੰਟਰੋਡਕਸ਼ਨ ਦੇ ਕੇ ਇਹ ਕਿਹਾ ਵੀ ਜਲਦੀ ਨਾਲ ਇਹਨਾਂ ਦਾ ਇਲਾਜ ਕਰੋ, ਬਾਕੀ ਮਰੀਜ਼ ਛੱਡੋ, ਇਹ ਸੀਰੀਅਸ ਹੈ। ਉਹ ਤੋਂ ਬਾਅਦ ਬਰੋਟ ਬਾਈ ਕਰਕੇ ਮੈਂ ਰਜਿਸਟਰ 'ਚ ਸਾਈਨ ਕੀਤੇ, ਬਕਾਇਦਾ ਆਪਣਾ ਫੋਨ ਨੰਬਰ ਲਿਖਿਆ ਤੇ ਉਹਨਾਂ ਨੂੰ ਇਹ ਦੱਸਿਆ ਵੀ ਅਚਾਨਕ ਕੋਈ ਘਟਨਾ ਹੋਵੇ ਪੁਲਿਸ ਨੂੰ ਰਿਪੋਰਟ ਕਰੋ ਤੇ ਮੈਨੂੰ ਜਦੋਂ ਮਰਜ਼ੀ ਬੁਲਾ ਲਓ, ਤਾਂ ਕਿ ਮੈਂ ਦੱਸ ਪਾਵਾਂ ਵੀ ਹੋਇਆ ਕੀ ਸੀਗਾ। ਅੱਧੀ ਰਾਤ ਨੂੰ ਅਚਾਨਕ ਸਾਨੂੰ ਪਤਾ ਲੱਗਿਆ ਵੀ ਉਹ ਲੇਡੀ ਐਕਸਪਾਇਰ ਹੋ ਗਈ। ਫਿਰ ਮੈਨੂੰ ਏਐਸਆਈ ਸਾਹਿਬ ਦਾ ਫੋਨ ਆਇਆ, ਇਨਵੈਸਟੀਗੇਟਿੰਗ ਆਫੀਸਰ ਦਾ, ਪੁਲਿਸ ਥਾਣਾ ਮਾਡਲ ਟਾਊਨ ਤੋਂ। ਉਹਨਾਂ ਨੇ ਇਹ ਕਿਹਾ ਵੀ ਡਾਕਟਰ ਸਾਹਿਬ, ਤੁਸੀਂ ਸਵੇਰੇ ਆਓ, ਅਸੀਂ ਤੁਹਾਡੀ ਗੱਡੀ ਚੈੱਕ ਕਰਨੀ, ਤੁਸੀਂ ਰਾਤ ਟੱਕਰ ਮਾਰੀ ਹੈ। ਅਗਲੇ ਦਿਨ ਅਸੀਂ ਸਵੇਰੇ ਸੋਲਾਂ ਗਿਆਰਾਂ ਵੀਹ ਚੌਵੀ ਨੂੰ ਗਏ। ਸਾਡੀ ਗੱਡੀ ਚੈੱਕ ਕਰਨ ਉਪਰੰਤ ਪੁਲਿਸ ਵਾਲਿਆਂ ਨੇ ਡਿਕਲੇਅਰ ਕੀਤਾ ਵੀ ਇਹਦੇ ਤੇ ਕੋਈ ਕਿਸੇ ਤਰ੍ਹਾਂ ਦਾ ਨਿਸ਼ਾਨ ਨਹੀਂ ਹੈ। ਫਿਰ ਉਹ ਕੰਪਲੇਂਟੈਂਟ ਦਾ ਮੋਟਰਸਾਈਕਲ ਚੈੱਕ ਕੀਤਾ, ਉਹਦੇ ਤੇ ਵੀ ਨਹੀਂ ਸੀਗਾ। ਤੇ ਐਂਡ ਵਿੱਚ ਕੰਪਲੇਂਟੈਂਟ ਨੂੰ ਜਦੋਂ ਕਿਹਾ ਵੀ ਕੋਈ ਗਵਾਹ, ਕੋਈ ਸਬੂਤ, ਕੋਈ ਪ੍ਰੂਫ ਤੇਰੇ ਕੋਲ ਹੈਗਾ, ਤੇ ਉਹਨੇ ਕਿਹਾ ਮੈਂ ਆਪ ਹੀ ਸਬੂਤ ਗਵਾਹ ਹੈਗਾ, ਤੇ ਕੱਲੀ ਚੱਲਦੇ ਮੋਟਰਸਾਈਕਲ ਤੇ ਇਹਨਾਂ ਦੀ ਗੱਡੀ ਮੇਰੀ ਕੱਲੀ ਲੇਡੀ ਦੇ ਵਿੱਚ ਟਕਰਾਈ। ਨਾ ਮੇਰੇ ਬੱਚੇ ਨੂੰ ਸੱਟ ਲੱਗੀ, ਨਾ ਮੈਨੂੰ ਸੱਟ ਲੱਗੀ, ਨਾ ਮੋਟਰਸਾਈਕਲ ਨੂੰ ਕੋਈ ਖਰੋਂਚ ਆਈ। ਅਸੀਂ ਪੱਚੀ ਤੀਹ ਫੁੱਟ ਦੂਰ ਜਾ ਕੇ ਜਦੋਂ ਬ੍ਰੇਕ ਲਾਈ, ਲੇਡੀ ਡਿੱਗ ਗਈ ਤੇ ਉਹਦੇ ਸਿਰ 'ਚ ਸੱਟ ਲੱਗ ਗਈ, ਕਿਉਂਕਿ ਥੱਲੇ ਸੜਕ ਪੱਕੀ ਸੀ। ਹੁਣ ਖਾਸ ਗੱਲ ਇਹ ਹੈ, ਅਸੀਂ ਜਦੋਂ ਉਹਨਾਂ ਨੂੰ ਇਹ ਕਿਹਾ ਵੀ ਅਜੇ ਤੱਕ ਮਾਮਲਾ ਇਨਵੈਸਟੀਗੇਸ਼ਨ 'ਚ ਰੱਖੋ, ਪੂਰੀ ਘੋਖ ਕਰੋ ਵੀ ਐਕਸੀਡੈਂਟ ਹੋਇਆ ਨਹੀਂ ਹੋਇਆ, ਕਿਉਂਕਿ ਗੱਡੀਆਂ 'ਤੇ ਤਾਂ ਕੋਈ ਸੱਟ ਲੱਗੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਸਬੂਤ ਨਹੀਂ, ਕੋਈ ਸੀਸੀਟੀਵੀ ਕੈਮਰਾ ਨਹੀਂ, ਕੋਈ ਵਿਟਨੈਸ ਨਹੀਂ। ਜਿਹੜਾ ਪੁਲਿਸ ਨੇ ਵਿਟਨੈਸ ਬਣਾਇਆ ਉਹੀ ਬਣਾ ਲਿਆ, ਜਿਹਦੇ ਘਰ ਦਾ ਮੈਂਬਰ ਨੂੰ ਸੱਟ ਲੱਗੀ ਸੀਗੀ, ਉਹ ਤਾਂ ਵਿਟਨੈਸ ਗਿਣਿਆ ਹੀ ਨਹੀਂ ਜਾਣਾ। ਚਲੋ ਐਨੀ ਹੋ, ਸਾਨੂੰ ਇਹ ਦੱਸਿਆ ਗਿਆ ਵੀ ਅਸੀਂ ਤੁਹਾਡੇ ਅਗੇਂਸਟ ਐਫ ਆਈ ਆਰ ਦਰਜ ਕਰ ਲਈ, ਕਿਉਂਕਿ ਸਾਡੇ ਤੇ ਯੂਨੀਅਨ ਦਾ ਪ੍ਰੈਸ਼ਰ ਹੈ ਬਹੁਤ ਜ਼ਿਆਦਾ, ਪਲੱਸ ਅਸੀਂ ਤੁਹਾਡੀ ਗੱਡੀ ਬਾਉਂਡ ਕਰ ਲਈ, ਬੇਸ਼ੱਕ ਤੁਹਾਡੇ ਕੋਈ ਐਕਸੀਡੈਂਟ ਨਹੀਂ ਹੋਇਆ, ਨਹੀਂ ਹੋਇਆ ਨਾ ਸਹੀ, ਅਸੀਂ ਕੋਈ ਨਾ ਕੋਈ ਤਾਂ ਕਾਰਵਾਈ ਪਾਣੀ ਹੈ।
ਠੀਕ ਹੈ, ਚਲੋ, ਕਿਉਂਕਿ ਅਸੀਂ ਬੀਇੰਗ ਏ ਗਜ਼ਟਿਡ ਆਫੀਸਰ ਇਹ ਅਸੈਪਟ ਕਰਨਾ ਹੁੰਦਾ, ਬੀਇੰਗ ਏ ਡਾਕਟਰ, ਚਲੋ ਜੋ ਵੀ ਹੋਇਆ। ਪਰ ਹੁਣ ਖਾਸ ਗੱਲ ਇਹ ਹੈ, ਅਸੀਂ ਖੁਦ ਹੀ ਉਸ ਮਰੀਜ਼ ਨੂੰ ਆਪਣੀ ਗੱਡੀ 'ਚ ਲੈ ਕੇ ਗਏ। ਇੱਕ ਪਾਸੇ ਤਾਂ ਸਰਕਾਰ ਪ੍ਰਮੋਟ ਕਰ ਰਹੀ ਹੈ ਵੀ ਰੋਡ ਸਾਈਡ ਐਕਸੀਡੈਂਟ ਵਿਕਟਮ ਨੂੰ ਤੁਸੀਂ ਹਸਪਤਾਲ ਲੈ ਕੇ ਆਓ, ਦੂਜੇ ਪਾਸੇ ਬਿਨਾਂ ਕਿਸੇ ਸਬੂਤ, ਬਿਨਾਂ ਕਿਸੇ ਪ੍ਰੂਫ, ਬਿਨਾਂ ਕਿਸੇ ਗਵਾਹ ਦੇ ਉਹਨਾਂ ਨੇ ਸਾਡੇ ਤੇ ਹੀ ਪਰਚਾ ਦਰਜ ਕੀਤਾ, ਮੇਰੀ ਗੱਡੀ ਇੰਪਾਊਂਡ ਕੀਤੀ। ਨੈਚੁਰਲੀ ਸਾਰਾ ਦਿਨ ਅਸੀਂ ਉੱਥੇ ਵੇਸਟ ਕੀਤਾ ਤੇ ਫਿਊਚਰ 'ਚ ਅਸੀਂ ਕੋਰਟ ਕਚਹਿਰੀਆਂ 'ਚ ਘੁੰਮਾਂਗੇ, ਜਦੋਂ ਕਿ ਖੁਦ ਪੁਲਿਸ ਵਾਲੇ ਹੀ ਇਹ ਮੰਨ ਰਹੇ ਕਿ ਸਾਡੇ ਕੋਲ ਕੋਈ ਸਬੂਤ ਪ੍ਰੂਫ ਨਹੀਂ ਹੈ।
ਡਾਕਟਰ ਸਾਹਿਬ, ਮੈਂ ਇੱਕ ਸਵਾਲ ਕਰਾਂਗਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਸਬੂਤ ਨਹੀਂ ਹੈ, ਕੋਈ ਗੱਡੀ ਦੇ ਖਰੋਚ ਨਹੀਂ ਆਈ ਹੈ ਜਾਂ ਮੋ- ਮੋਟਰਸਾਈਕਲ ਤੇ ਖਰੋਚ ਨਹੀਂ।
ਨਹੀਂ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਪੁਲਿਸ ਵਾਲੇ ਬਾਰ-ਬਾਰ ਕਹਿ ਰਹੇ।
ਜੀ ਹਾਂ, ਜਿਸ ਤਰ੍ਹਾਂ ਖਰੋਚ ਨਹੀਂ ਹੈਗੀ ਹੈ, ਤੇ ਮੈਂ ਇੱਕ ਸਵਾਲ
ਹਾਂ, ਪ੍ਰੈਸ ਵਾਲੇ ਕਹਿ ਰਹੇ, ਸਾਡੇ ਕੋਲ ਪ੍ਰੈਸ ਰਿਲੀਜ਼ ਹੈਗੀਆਂ ਜਿਹੜੀਆਂ ਇਹ ਕਹਿ ਰਹੇ ਕੋਈ ਗੱਡੀ ਦੇ ਸਬੂਤ ਪ੍ਰੂਫ ਨਹੀਂ ਹੈ। ਪੁਲਿਸ ਨੇ ਥੋਰਲੀ ਚੈੱਕ ਕੀਤੀ, ਕੰਪਲੇਂਟੈਂਟ ਨੂੰ ਵੀ ਦਿਖਾਤੀ, ਸਭ ਨੇ ਦੇਖ ਲਈ।
ਮੈਂ ਜੀ ਇੱਕ ਪਰ ਜਿਹੜਾ ਮੈਂ ਤੁਹਾਡੇ ਤੋਂ ਸਵਾਲ ਕਰਾਂਗਾ, ਜਿਹੜੇ ਬਾਈਕ ਤੇ ਸਵਾਰ ਵਿਅਕਤੀ ਸੀਗੇ ਉਹ ਕਿੰਨੇ ਟੋਟਲ? ਚਾਰ ਵਿਅਕਤੀ?
ਟੋਟਲ ਚਾਰ ਵਿਅਕਤੀ ਸੀਗੇ। ਹੈਲਮਟ ਕਿਸੇ ਨੇ ਨਹੀਂ ਪਾਇਆ ਹੋਇਆ, ਕਿਸੇ ਨੇ ਹੈਲਮਟ ਨਹੀਂ ਪਾਇਆ ਹੋਇਆ। ਜਗ੍ਹਾ ਜਗ੍ਹਾ ਬਾਜ਼ਾਰ 'ਚ ਘੁੰਮ ਕੇ ਆਏ, ਕਈ ਜਗ੍ਹਾ ਤੇ ਸੀਸੀਟੀਵੀ ਕੈਮਰਿਆਂ ਨਾਲ ਰਿਕਾਰਡ ਕੀਤਾ ਹੋਏਗਾ। ਐਂਡ ਵਿੱਚ ਇੱਕ ਲੇਡੀ ਆਖਰ 'ਚ ਬੈਠੀ ਮੋਟਰਸਾਈਕਲ ਤੇ, ਆਖਰ 'ਚ ਬੈਠੀ ਲੇਡੀ ਨੂੰ ਕੋਈ ਸਪੋਰਟ ਨਹੀਂ ਹੁੰਦੀ, ਜਦੋਂ ਬ੍ਰੇਕ ਲੱਗਦਾ ਤਾਂ ਰੂਟੀਨ 'ਚੋਂ ਡਿੱਗਣ ਦੇ ਚਾਂਸਸ ਹੁੰਦੇ ਆ।
ਡਾਕਟਰ ਸਾਹਿਬ, ਪਰ ਲੱਗਦਾ ਨਹੀਂ ਕਿ ਇੱਕ ਪਾਸੇ ਤੁਹਾਨੂੰ ਹੁਣ ਮਹਿੰਗਾ ਪੈ ਗਿਆ ਕਿਸੇ ਮਰੀਜ਼ ਨੂੰ, ਜਿੱਦਾਂ ਤੁਸੀਂ ਤਾਂ ਆਪਣਾ ਇੱਕ ਇਨਸਾਨੀਅਤ ਦਾ ਫਰਜ਼ ਨਿਭਾਇਆ,
ਨਹੀਂ, ਜੋ ਜੋ ਮੈਂ ਪੁਲਿਸ ਦਾ ਰਵੱਈਆ ਦੇਖਿਆ, ਮੈਨੂੰ ਤਾਂ ਇੱਦਾਂ ਲੱਗ ਰਿਹਾ ਵੀ ਅੱਗੇ ਤੋਂ ਕੋਈ ਮਰੀਜ਼ ਹਸਪਤਾਲ ਨਾ ਹੀ ਲੈ ਕੇ ਜਾਵੇ ਤਾਂ ਵਧੀਆ। ਆਰਾਮ ਨਾਲ ਦੇਖੋ, ਜੇ ਤੁਹਾਨੂੰ ਲੱਗਦਾ ਵੀ ਨਹੀਂ ਲਿਜਾਣਾ ਚਾਹੀਦਾ ਤਾਂ ਰਹਿਣ ਦਿਓ, ਨਾ ਖੜੋ।
ਲੱਗਦਾ ਨਹੀਂ ਇਨਸਾਨ ਲੱਗਦਾ ਨਹੀਂ ਤੁਸੀਂ ਤਾਂ ਇਨਸਾਨੀਅਤ ਦੇ ਤੌਰ ਤੇ ਹੈ ਨਾ ਮਰੀਜ਼ ਨੂੰ ਹਸਪਤਾਲ ਪਹੁੰਚਾਇਆ, ਪਤਾ ਸੀਗਾ ਤੁਹਾਨੂੰ ਕਿ ਸਾਡੇ ਤੇ ਕਾਰਵਾਈ, ਤੁਹਾਡੇ ਤੇ ਕਾਰਵਾਈ ਕਰ ਦਿੱਤੀ ਜਾਏਗੀ ਉਲਟਾ?
ਨਹੀਂ, ਸਾਨੂੰ ਕੋਈ ਅਫਸੋਸ ਨਹੀਂ। ਨਹੀਂ, ਸਾਡੇ ਦਿਮਾਗ 'ਚ ਇਹ ਸੀਗਾ ਵੀ ਅਸੀਂ ਮਰੀਜ਼ ਨੂੰ ਪਹਿਲਾਂ ਹਸਪਤਾਲ ਲੈ ਕੇ ਜਾਈਏ, ਜਦੋਂ ਪੁਲਿਸ ਕਾਲ ਕਰੇਗੀ ਅਸੀਂ ਪ੍ਰੈਜ਼ੈਂਟ ਹੋਏ ਤੇ ਅਸੀਂ ਉਹਨਾਂ ਨਾਲ ਕੋਆਪਰੇਟ ਕਰੀਏ ਤੇ ਸਰਚ ਕਰੀਏ। ਜੇ ਵਾਕਈ ਸਾਡੀ ਕੋਈ ਗਲਤੀ ਹੈ, ਜੋ ਰੂਲ ਦੇ ਮੁਤਾਬਕ ਸਾਡੇ ਤੇ ਰੂਲ ਲੱਗਦਾ ਲਾਇਆ ਜਾਵੇ। ਮੇਰਾ ਕਹਿਣਾ ਇਹ ਹੈ ਵੀ ਜੇ ਪੁਲਿਸ ਨੇ ਐਫ ਆਈ ਆਰ ਦਰਜ ਕਰਨੀ ਸੀਗੀ, why not unknown ਦੇ ਅਗੇਂਸਟ ਜਿੰਨੀ ਦੇਰ ਤੱਕ ਸਬੂਤ ਨਹੀਂ ਲੱਭਦੇ, ਨੰਬਰ ਇੱਕ। ਜਾਂ ਸਿੰਪਲ ਧਾਰਾ 'ਚ ਉਹ ਕਹਿ ਦਿੰਦੇ ਵੀ ਕੋਈ ਰੂਟੀਨ ਦੀ ਡਾਇਰੀ 'ਚ ਨੋਟ ਕਰੋ, ਜਦੋਂ ਪ੍ਰੂਫ ਲੱਭਣਗੇ ਜਿਹੜਾ ਬੰਦਾ ਹੈਗਾ ਅਰੈਸਟ ਕਰੋ। ਹੁਣ ਦੇਖੋ ਨਾ, ਮੇਰੇ ਡਰਾਈਵਰ ਤੇ ਬਿਨਾਂ ਵਜ੍ਹਾ ਬਗੈਰ ਐਕਸੀਡੈਂਟ ਪ੍ਰੂਫ ਦੇ ਐਫ ਆਈ ਆਰ ਹੋ ਗਈ, ਮੇਰੀ ਗੱਡੀ ਬੌਂਡ ਕਰ ਲਈ। ਅਸੀਂ ਕੋਰਟਾਂ ਕਚਹਿਰੀਆਂ 'ਚ ਇਹੋ ਹੀ ਸਾਬਤ ਕਰਦੇ ਰਵਾਂਗੇ ਵੀ ਕਸੂਰ ਕਿਹਦਾ। ਪੁਲਿਸ ਖੁਦ ਹੀ ਕਹਿ ਰਹੀ ਸਾਡੇ ਕੋਲ ਕੋਈ ਸਬੂਤ ਹੈ ਨਹੀਂ।
ਤੇ ਪੁਲਿਸ ਨੇ ਸਬੂਤ ਨਹੀਂ ਹੈਗਾ, ਫਿਰ ਕੀ ਲੱਗਦਾ ਕਿਉਂ ਮਾਮਲਾ ਦਰਜ ਕਰ ਦਿੱਤਾ ਗਿਆ? ਪ੍ਰੈਸ਼ਰ ਸੀਗਾ ਉਹਨਾਂ ਤੇ ਕਿਸੇ ਤਰ੍ਹਾਂ ਦਾ ਲੱਗ ਰਿਹਾ ਹੋਏਗਾ ਜਾਂ ਕੋਈ ਤਰ੍ਹਾਂ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਇਹਦੇ ਬਾਰੇ ਮੇਰਾ ਕੋਈ ਕਮੈਂਟ ਨਹੀਂ ਹੈ, ਕਿਉਂਕਿ ਪੁਲਿਸ ਦਾ ਆਪਣਾ ਇੱਕ ਤਰੀਕਾ ਹੁੰਦਾ ਕੰਮ ਕਰਨ ਦਾ।
ਜੀ।
ਅਸੀਂ ਪੁਲਿਸ ਦੀ ਕਾਰਜਸ਼ੈਲੀ ਤੇ ਕੋਈ ਨਹੀਂ ਹੈ। ਮੈਨੂੰ ਤਾਂ ਇਹੋ ਹੀ ਰਿਜ਼ੈਂਟਮੈਂਟ ਹੈ ਵੀ ਜੇ ਉਹਨਾਂ ਕੋਲ ਕੋਈ ਸਬੂਤ ਪ੍ਰੂਫ ਨਹੀਂ ਸੀਗਾ ਤੇ why not F I R against unknown? ਜਿੰਨੀ ਜਦੋਂ ਸਬੂਤ ਲੱਭ ਲੈਂਦੇ ਸਾਨੂੰ ਅਰੈਸਟ ਕਰ ਲੈਂਦੇ।
ਗੱਡੀ ਬੌਂਡ ਕਰ ਲੈਂਦੇ, ਜੋ ਮਰਜ਼ੀ ਕਰ ਲੈਂਦੇ।
ਪਰ ਹੁਣ
ਪਰ ਜੇ ਆਪਣੇ ਮੂੰਹੋਂ ਹੀ ਉਹ ਕਹਿ ਰਹੇ ਸਾਡੇ ਕੋਲ ਸਬੂਤ ਪ੍ਰੂਫ ਨਹੀਂ, ਤਾਂ ਫਿਰ ਬਣਦਾ ਨਹੀਂ। ਐਫ ਆਈ ਆਰ ਵੀ ਹੋ ਗਈ, ਗੱਡੀ ਵੀ ਬੌਂਡ ਹੋ ਗਈ, ਇਹਦਾ ਮਤਲਬ ਅਸੀਂ ਲਿਜਾ ਕੇ ਗਲਤੀ ਕੀਤੀ।
ਲੱਗਦਾ ਨਹੀਂ ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੇ ਨਾਲ ਹੋਇਆ, ਅੱਗੇ ਤੋਂ ਕੋਈ ਐਕਸੀਡੈਂਟ ਰੋਡ ਸਾਈਡ ਹੋਏਗਾ ਜਾਂ ਕੋਈ ਵੱਡਾ ਹਾਦਸਾ ਹੋਵੇ, ਕੋਈ ਹੱਥ ਨਹੀਂ ਪਾਏਗਾ, ਕਿਸੇ ਨੂੰ ਹਸਪੀਟਲ ਨਹੀਂ ਲੈ ਕੇ ਜਾਏਗਾ?
ਨਹੀਂ, ਮੈਂ ਇਹ ਤਾਂ ਨਹੀਂ ਰਿਕਮੈਂਡ ਕਰਾਂਗਾ ਐਜ਼ ਏ ਡਾਕਟਰ ਨਾ ਪਾਏ, ਪਰ ਮੈਂ ਟਰਾਈ ਕਰਾਂਗਾ ਵੀ ਅੱਗੇ ਤੋਂ ਜੇ ਰੋਡ ਸਾਈਡ ਤੇ ਕੋਈ ਮਰੀਜ਼ ਮਿਲੇ ਤਾਂ ਪੁਲਿਸ ਐਂਬੂਲੈਂਸ ਨੂੰ ਹੀ ਕਹਿ ਦਿਓ ਤੁਸੀਂ ਚੱਕ ਕੇ ਲੈ ਜਾਓ, ਅਸੀਂ ਘਚੋਲੇ 'ਚ ਕਿਉਂ ਪੈਣਾ? ਕਿਉਂਕਿ ਸਰਕਾਰ ਜੋ ਕਹਿ ਰਹੀ, ਮੈਨੂੰ ਨਹੀਂ ਲੱਗਦਾ ਉਹ ਇੰਪਲੀਮੈਂਟ ਹੋ ਰਿਹਾ।
ਹੁਣ ਸੀਨੀਅਰ ਪੁਲਿਸ ਅਥਾਰਟੀ ਤੋਂ ਤੁਸੀਂ ਜਾਂ ਸਰਕਾਰ ਤੋਂ ਕੀ ਅੱਗੇ ਮੰਗ ਕਰਦੇ?
ਨਹੀਂ, ਮੈਂ ਤਾਂ ਜਲਦੀ ਕੰਪਲੇਂਟ ਕਰਾਂਗਾ ਐਸਐਸਪੀ ਨੂੰ, ਠੀਕ ਹੈ ਨਾ? ਅਸੀਂ ਜਸਟਿਸ ਦੀ ਡਿਮਾਂਡ ਕਰਾਂਗੇ। ਮੈਂ ਜਲਦੀ ਕੰਪਲੇਂਟ ਫਾਈਲ ਕਰਾਂਗਾ ਵੀ ਇਹਦੀ ਇਨਕੁਆਇਰੀ ਕਰੋ, ਇਨਕੁਆਇਰੀ ਕਰਕੇ ਦੇਖੋ, ਜੇ ਸਬੂਤ ਪ੍ਰੂਫ ਸਾਡੇ ਅਗੇਂਸਟ ਹੈ ਸਾਨੂੰ ਜੋ ਕਰਨਾ ਕਰੋ, ਜੇ ਨਹੀਂ ਹੈ ਤੇ ਜਲਦੀ ਨਾਲ ਐਫ ਆਈ ਆਰ ਕੁਐਸ਼ ਕਰੋ।
ਜੀ, ਇੱਕ ਆਖਰੀ ਸਵਾਲ, ਪਰਿਵਾਰ ਦੇ ਨਾਲ ਕੋਈ ਰਾਬਤਾ ਹੋਇਆ ਉਹਨਾਂ ਦੇ ਨਾਲ ਤੁਹਾਡੀ ਕੋਈ ਇਨ-
ਨਹੀਂ, ਅਸਲ ਵਿੱਚ ਮੈਂ ਦੇਖੋ ਅਸੀਂ ਡਾਕਟਰ ਹਾਂ, ਮੈਂ ਉਹਨਾਂ ਨੂੰ ਇਹ ਆਫਰ ਕੀਤਾ ਸੀਗਾ ਛੱਡੋ, ਕੋਈ ਐਕਸੀਡੈਂਟ ਹੋਇਆ ਨਹੀਂ ਹੋਇਆ, ਅਚਾਨਕ ਜੋ ਵੀ ਹੋਇਆ, ਇੱਕ ਮੰਦਭਾਗੀ ਘਟਨਾ ਹੋਈ। ਮੈਂ ਆਪਣੇ ਲੈਵਲ ਤੇ ਚਾਹੁੰਦਾ ਸੀ ਵੀ ਬੀਇੰਗ ਏ ਡਾਕਟਰ ਉਹਨਾਂ ਦੀ ਪੂਰੀ ਹੈਲਪ ਕਰਾਂ। ਅਸੀਂ ਉਹਨਾਂ ਨੂੰ ਇਹ ਆਫਰ ਕੀਤਾ ਵੀ ਇਹ ਕੋਰਟ ਕਚਹਿਰੀ ਨੂੰ ਛੱਡੋ, ਅਸੀਂ ਤੁਹਾਡੀ ਹੈਲਪ ਕਰਨ ਨੂੰ ਤਿਆਰ ਹਾਂ। ਅਸੀਂ ਇਹ ਭੁੱਲ ਜਾਣਾ ਵੀ ਸਾਡੇ ਨਾਲ ਐਕਸੀਡੈਂਟ ਹੋਇਆ, ਉੱਦਾਂ ਹੋਇਆ, ਸਲਿੱਪ ਕਰਕੇ ਹੋਇਆ ਜਾਂ ਗਿਰ ਕੇ ਹੋਇਆ। ਪਰ ਇਹ ਪੁਲਿਸ ਦੀ ਕਾਰਵਾਈ ਤੋਂ ਬਾਅਦ ਮੈਨੂੰ ਇੱਦਾਂ ਲੱਗਿਆ ਵੀ ਜਦੋਂ ਮਾਮਲਾ ਕੋਰਟ 'ਚ ਹੀ ਜਾਣ ਲਈ ਤਿਆਰ ਹੈ ਤਾਂ ਫਿਰ ਸਾਨੂੰ ਕੁਛ ਵੀ ਨੈਗੋਸ਼ੀਏਟ ਨਹੀਂ ਕਰਨਾ ਚਾਹੀਦਾ।
ਜੀ।
Thank you.
Sir, ਇੱਕ ਹੁਸ਼ਿਆਰਪੁਰ ਦੇ ਵਿੱਚ ਪੰਦਰਾਂ ਤਰੀਕ ਨੂੰ ਇੱਕ ਹਾਦਸਾ ਹੋਇਆ ਸੀ, ਉਹ ਗੱਡੀ ਅਤੇ ਮੋਟਰਸਾਈਕਲ ਵਿਚਕਾਰ। ਉਹ ਕੀ ਪੂਰਾ ਮਾਮਲਾ ਹੈ? ਕਿਉਂਕਿ ਜਿਹੜਾ ਗੱਡੀ ਚਾਲਕ ਉਹ ਕਹਿ ਰਿਹਾ ਕਿ ਸਾਡੇ ਨਾਲ ਟੱਕਰ ਵੀ ਨਹੀਂ ਹੋਈ, ਸਾਡੇ ਨਾਲ ਅਸੀਂ ਤਾਂ ਸਿਰਫ ਉਹਨਾਂ ਨੂੰ ਚੱਕ ਕੇ ਹਸਪੀਟਲ ਲੈ ਕੇ ਗਏ ਹਾਂ, ਪਰ ਸਾਡੇ ਤੇ ਜਿਹੜਾ ਮਾਮਲਾ ਦਰਜ ਕਰ ਦਿੱਤਾ ਗਿਆ ਬਿਨਾਂ ਗਲਤੀ ਤੋਂ। ਕੀ ਪੂਰਾ ਮਾਮਲਾ ਹੈਗਾ ਸਰ?
ਮੇ ਮੋਟਰਸਾਈਕਲ ਆ ਰਿਹਾ ਸੀ ਮੇਨ ਰੋਡ 'ਤੇ, ਗਲੀ ਦੇ ਵਿੱਚੋਂ ਕਾਰ ਮੇਨ ਰੋਡ 'ਤੇ ਚੜ੍ਹੀ ਆ, ਉੱਧਰੋਂ ਮੋਟਰਸਾਈਕਲ ਆਇਆ ਅਤੇ ਕਹਿੰਦਾ ਮੇਰੇ ਵਿੱਚ ਵੱਜ ਕੇ ਅਤੇ ਤਾਂ ਅਸੀਂ ਡਿੱਗੇ ਹਾਂ।
ਜੀ।
ਹੋਰ ਉੱਥੇ ਕੋਈ ਟੋਇਆ ਟਿੱਬਾ ਵੀ ਹੈ ਨਹੀਂ ਵੀ ਉਹਦੇ ਵਿੱਚ ਵੱਜ ਕੇ ਡਿੱਗ ਪਏ ਉਹ।
ਜੀ।
ਮੋਟਰਸਾਈਕਲ ਦੇ ਦੋ ਬੱਚੇ ਸੀਗੇ, ਇੱਕ ਆਪ ਸੀਗੇ, ਇੱਕ ਲੇਡੀ ਸੀ, ਲੇਡੀ ਦੀ ਡੈਥ ਹੋ ਗਈ ਆ।
ਜੀ, ਤੇ ਪਰ ਉਹ ਕਹਿ ਰਹੇ ਕਿ ਅਸੀਂ ਤਾਂ ਇਹਨਾਂ ਨੂੰ ਹਸਪੀਟਲ ਲੈ ਕੇ ਗਏ ਤਾਂ ਇਨਸਾਨੀਅਤ ਦੇ ਤੌਰ ਤੇ ਲੈ ਗਏ ਹਾਂ, ਪਰ ਪੁਲਿਸ।
ਹਾਂਜੀ ਹਾਂਜੀ ਲੈ ਕੇ ਗਏ ਆ ਉੱਥੇ ਲੈ ਕੇ ਗਏ ਆ ਉਹ।
ਜੀ, ਤੇ ਉਹ ਕਹਿੰਦੇ ਸਾਡੀ ਗੱਡੀ 'ਤੇ ਸਕ੍ਰੈਚ ਵੀ ਕੋਈ ਨਹੀਂ ਹੈ।
ਅਤੇ ਮਦਈ ਵੀ ਕਹਿ ਰਿਹਾ ਵੀ ਕਹਿੰਦਾ ਮੇਰੀ ਗੱ ਇਹਦੇ 'ਚ ਗੱਡੀ 'ਚ ਲੱਗਣ ਕਰਕੇ ਡਿੱਗਿਆ।
ਜੀ, ਕੋਈ ਤੁਹਾਡੇ ਵੱਲੋਂ ਜਾਂਚ ਪੜਤਾਲ ਕੀਤੀ ਗਈ ਸੀਸੀਟੀਵੀ ਜਾਂ ਆਸੇ ਪਾਸੇ?
ਕੈਮਰਾ ਹੈਗਾ, ਉਹ ਦੂਰ ਬਹੁਤ ਲੱਗਾ ਉਹਦਾ, ਛੋਟਾ ਜਿਹਾ ਦੀਦਾ, ਇੰਨਾ ਸਾਫ਼ ਨਹੀਂ ਦੀਦਾ ਉਹ। ਹਾਂਜੀ
ਜੀ, ਤੇ ਕਿੰਨੇ ਤੇ ਮਾਮਲਾ ਦਰਜ, ਕੁੱਲ ਕਿੰਨੇ ਵਿਅਕਤੀ ਤੇ?
ਹਾਂਜੀ ਹਾਂਜੀ ਇੱਕ 'ਤੇ ਡਰਾਈਵਰ 'ਤੇ ਹੋਇਆ, ਕਾਰ ਚਾਲਕ 'ਤੇ।
ਇੱਕ ਵਿਅਕਤੀ ਤੇ ਮਾਮਲਾ ਦਰਜ ਕੀਤਾ? ਜੀ, ਤੇ ਕਿਸ ਤਹਿਤ ਮਾਮਲਾ ਕੀਤਾ ਗਿਆ ਦਰਜ?
ਦੋ ਸੌ ਇਕਿਆਸੀ, ਇੱਕ ਸੌ ਛੇ ਬੀ ਐਨ ਐਸ।